ਜ਼ਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਹਰ ਕਿਸੇ ਨੂੰ ਪਤਾ ਚੱਲ ਗਿਆ ਹੈ ਕਿ ਹੁਣ ਆਉਣ ਵਾਲੇ ਸਮੇਂ ਦੀਆਂ ਵਿਧਾਨ ਸਭਾ ਕੀ ਆਖਣਗੀਆਂ। ਪਰ ਅਜਿਹੇ ਦੇ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੌਤਮ ਅਡਾਨੀ ਤੇ ਜ਼ੋਰਦਾਰ ਹਮਲਾ ਕਰ ਦਿੱਤਾ ਹੈ। ਦਰਅਸਲ ਅਮਰੀਕਾ ਦੇ ਵਿੱਚ ਅਡਾਨੀ ਗਰੁੱਪ ਦੇ ਚੇਅਰਮੈਨ ਗੌਤਮ ਅਡਾਨੀ ਸਮੇਤ ਅੱਠ ਲੋਕਾਂ ਤੇ ਅਰਬਾਂ ਰੁਪਏ ਦੀ ਧੋਖਾਧੜੀ ਦੇ ਇਲਜ਼ਾਮ ਲੱਗੇ। ਸੰਯੁਕਤ ਰਾਜ ਦੇ ਅਟਾਰਨੀ ਦਫ਼ਤਰ ਨੇ ਅਡਾਨੀ ਤੇ ਭਾਰਤ ਵਿੱਚ ਸੂਰਜੀ ਊਰਜਾ ਨਾਲ ਸੰਬੰਧਿਤ ਠੇਕੇ ਹਾਸਲ ਕਰਨ ਲਈ ਭਾਰਤੀ ਅਧਿਕਾਰੀਆਂ ਨੂੰ ਦੋ ਸੌ ਪੈਂਹਠ ਮਿਲੀਅਨ ਡਾਲਰ ਜਾਣੀ ਕਿ ਬਾਈ ਸੌ ਕਰੋੜ ਰੁਪਏ ਤੋਂ ਵੱਧ ਦੀ ਰਿਸ਼ਵਤ ਦੇਣ ਦੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਈ ਨਿਸ਼ਾਨੇ ਅਡਾਨੀਆਂ ਤੇ ਸਾਧੇ। ਉਹਨਾਂ ਨੇ ਕਿਹਾ ਹੈ ਕਿ ਜਦੋਂ ਉਹਨਾਂ ਦੀ ਸਰਕਾਰ ਆਵੇਗੀ ਤਾਂ ਉਹ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਗੇ, ਇਸ ਦੇ ਨਾਲ ਹੀ ਦੇਸ਼ ਦੀ ਬਦਨਾਮੀ ਹੁੰਦੀ ਹੈ। ਉਹਨਾਂ ਕਿਹਾ ਹੈ ਕਿ ਗੌਤਮ ਅਡਾਨੀ ਹਰ ਚੌਥੇ ਕਾਰੋਬਾਰੀ ਦੀ ਕਤਾਰ ਨੂੰ ਪਾਰ ਕਰਦੇ ਹੋਏ ਚੋਟੀ ਦੇ ਕਾਰੋਬਾਰੀਆਂ ਦੀ ਸੂਚੀ ਵਿੱਚ ਹੈ। ਉਹਨਾਂ ਕਿਹਾ ਹੈ ਕਿ ਇਹ ਮਾਮਲਾ ਪੂਰੀ ਦੁਨੀਆ ਦੇ ਵਿੱਚ ਉਜਾਗਰ ਹੋ ਗਿਆ ਹੈ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਸਰਕਾਰ ਆਉਣ ਤੇ ਜੋ ਵੱਡੀਆਂ ਗੱਲਾਂ ਕਹੀਆਂ, ਉਹਨਾਂ ਨੂੰ ਸੁਣ ਕੇ ਤੁਹਾਨੂੰ ਕੀ ਲੱਗਦਾ ਹੈ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।
ਐਸਈਸੀ ਦੱਸ ਰਹੀ ਹੈ, ਜਿਵੇਂ ਸੈਬੀ ਨਾਲ ਦੀ ਕੰਪਨੀ ਅਮਰੀਕਾ ਦੀ, ਉਹਨੇ ਨਿਗਾਹ ਰੱਖੀ ਕਿ ਸਾਡਾ ਪੱਚੀ ਹਜ਼ਾਰ ਕਰੋੜ ਰੁਪਇਆ ਇਨਵੈਸਟ ਕੀਤਾ ਹੈ ਹਿੰਦੁਸਤਾਨ 'ਚ ਔਰ ਕਿਹੜੀ ਕੰਪਨੀ 'ਚ ਕੀਤਾ, ਕੀ ਉਹਨਾਂ ਲੋਕਾਂ ਨਾਲ ਠੱਗੀ ਤਾਂ ਨਹੀਂ ਮਾਰੀ ਜਾ ਰਹੀ। ਉਹਨੇ ਇਹ ਸਾਰੀ ਖੋਜ ਕਰਨ ਤੋਂ ਬਾਅਦ ਦੱਸਿਆ ਕਿ ਬਿਜਲੀ ਕੋਈ ਲੈ ਨਹੀਂ ਰਿਹਾ ਸੀ। ਫਿਰ ਇਹਨਾਂ ਨੇ ਸੋਲਾਂ ਹਜ਼ਾਰ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਵੀਹ ਸਾਲਾਂ ਦੇ ਵਿੱਚ ਸੋਲਾਂ ਹਜ਼ਾਰ ਕਰੋੜ ਰੁਪਇਆ ਅਡਾਨੀ ਨੂੰ ਫਾਇਦਾ ਹੋਣਾ ਸੀ, ਤੇ ਉਹਨਾਂ ਨੇ ਪੱਚੀ ਲੱਖ ਰੁਪਇਆ ਪਰ ਮੈਗਾਵਾਟ, ਯਾਨੀ ਕਿ ਸੱਤ ਹਜ਼ਾਰ ਮੈਗਾਵਾਟ ਅਗਰ ਅਡਾਨੀ ਦੀ ਅਗਰ ਸੋਲਰ ਐਨਰਜੀ ਕਾਰਪੋਰੇਸ਼ਨ ਨੇ ਆਂਧਰਾ ਪ੍ਰਦੇਸ਼ ਨੂੰ ਦਿੱਤਾ, that means approximately ਇਹ ਬਣ ਗਿਆ ਸਾਢੇ ਸਤਾਰਾਂ ਸੌ ਕਰੋੜ ਰੁਪਏ ਦੀ ਰਿਸ਼ਵਤ ਦਿੱਤੀ। ਪੱਚੀ ਲੱਖ ਰੁਪਇਆ ਮੈਗਾਵਾਟ ਮਗਰ ਰਿਸ਼ਵਤ ਦਿੱਤੀ। ਸੱਤ ਹਜ਼ਾਰ ਮੈਗਾਵਾਟ ਆਂਧਰਾ ਪ੍ਰਦੇਸ਼ ਨੂੰ ਬਾਰਾਂ ਹਜ਼ਾਰ ਚੋਂ ਸੇਲ ਕੀਤਾ। ਉਹਦਾ ਅਗਰ ਟੋਟਲ ਕੀਮਤ ਬਣਾਓਗੇ ਤਾਂ ਸਾਢੇ ਸਤਾਰਾਂ ਸੌ ਕਰੋੜ ਬਣਦੀ ਹੈ। ਐਵੇਂ ਇਹਨਾਂ ਨੇ ਉੜੀਸਾ ਚ ਕੀਤਾ, ਤਾਮਿਲਨਾਡੂ ਚ ਕੀਤਾ, ਛੱਤੀਸਗੜ੍ਹ ਚ ਕੀਤਾ, ਜੇ ਐਂਡ ਕੇ ਚ ਕੀਤਾ, ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਸੀ, ਆਈਦਰ ਗਵਰਨਰ ਰੂਲ ਸੀਗਾ। ਔਰ ਇਹ ਟੋਟਲ ਜਿਹੜੀ ਐਸਈਸੀ ਕਹਿ ਰਹੀ ਹੈ, Security Exchange Commission of U S A, Security Exchange Commission of U S A ਕਹਿ ਰਿਹਾ ਹੈ ਕਿ ਇਹਨਾਂ ਲੋਕਾਂ ਨੇ ਸੋਲਾਂ ਹਜ਼ਾਰ ਅੱਠ ਸੌ ਪਚਾਨਵੇਂ ਕਰੋੜ ਰੁਪਏ ਬਣਾਉਣ ਵਾਸਤੇ ਬਾਈ ਸੌ ਅਠੱਤੀ ਕਰੋੜ ਰੁਪਈਆ ਇਹਨਾਂ ਲੋਕਾਂ ਨੇ ਇਹਨਾਂ ਸਟੇਟਸ ਨੂੰ ਰਿਸ਼ਵਤ ਦਿੱਤੀ ਔਰ ਮਹਿੰਗੀ ਬਿਜਲੀ, ਜਿਹੜੀ ਕਿ ਸੋਲਰ ਪਾਵਰ ਹੈ, ਉਹ ਮਹਿੰਗੀ ਬਿਜਲੀ ਸਟੇਟਸ ਨੂੰ ਪੈਸੇ ਦੇ ਕੇ ਦਿੱਤੀ ਔਰ ਕਾਰਪੋਰੇਸ਼ਨ, ਸੋਲਰ ਕਾਰਪੋਰੇਸ਼ਨ ਜਿਹੜੀ ਐਨਰਜੀ ਕਾਰਪੋਰੇਸ਼ਨ ਨੂੰ ਇਹਨਾਂ ਨੇ ਬਾਰਾਂ ਹਜ਼ਾਰ ਮੈਗਾਵਾਟ ਆਪਣੀ ਬਿਜਲੀ ਵੇਚੀ ਹੈ। ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਇਹੀ ਹੈ ਕਿ ਵਾਰ-ਵਾਰ ਅਡਾਨੀ ਨੂੰ ਬਚਾਉਣ ਤੇ ਜ਼ੋਰ ਲੱਗ ਰਿਹਾ ਸਰਕਾਰ ਦਾ। ਸਾਰੀ ਦੁਨੀਆ ਜਾਣਦੀ ਹੈ ਇਸ ਗੱਲ ਨੂੰ। ਕਿਉਂ? ਕਿਉਂਕਿ ਜਿਹੜੇ ਅਡਾਨੀ ਗਰੁੱਪ ਹੈ।